ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ।
ਬਾਣੀ ਬਿਰਲੋ
ਵਿਚਾਰਸੀ, ਜੇ ਕੋ ਗੁਰਮੁਖ ਹੋਏ। ਏ ਬਾਣੀ ਮਹਾਪੁਰਖ ਕੀ ਨਿਜ ਘਰ ਵਾਸਾ ਹੋਏ।
ਵਾਹਿਗੁਰੂ ਸਾਹਿਬ ਜੀ। ਮਾਘ ਮਜਨ ਸੰਗ ਸਾਧੂਆਂ, ਧੂੜੀ ਕਰ ਇਸ਼ਨਾਨ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਮਾਘ ਮਜਨ ਸੰਗ ਸਾਧੂਆਂ, ਧੂੜੀ ਕਰ ਇਸ਼ਨਾਨ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਕਾਮ ਕ੍ਰੋਧ ਨਾ ਮੋਹੀਐ, ਬਿਨਸੈ ਲੋਭ ਸੁਆਨ। ਸੱਚੈ ਮਾਰਗ ਚਲਦਿਆਂ, ਉਸਤਤ ਕਰੇ ਜਹਾਨ। 68 ਤੀਰਥ ਸਗਲ ਪੁੰਨ, ਜੀਅ ਦਇਆ ਪਰਵਾਨ। ਜਿਸਨੋ ਦੇਵੈ ਦਇਆ ਕਰ, ਸੋਈ ਪੁਰਖ ਸੁਜਾਨ। ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਘ ਸੁੱਚੇ ਸੇ ਕਾਂਢੀਐ, ਜਿਨ ਪੂਰਾ ਗੁਰ ਮਿਹਰਬਾਨ। ਮਾਘ ਸੁੱਚੇ ਸੇ ਕਾਂਢੀਐ, ਜਿਨ ਪੂਰਾ ਗੁਰ ਮਿਹਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤਾਂ ਦੇ ਮਾਲਕ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਮਾਘ ਦੇ ਮਹੀਨੇ ਨੂੰ ਅਤੇ 40 ਮੁਕਤਿਆਂ ਦੇ ਸ਼ਹੀਦੀ ਸਮਾਗਮ ਨੂੰ ਸਮਰਪਿਤ ਆਪ ਸੰਗਤਾਂ ਨੇ, ਪਾਤਸ਼ਾਹ ਨੇ ਕਿਰਪਾ ਕਰਕੇ ਆਪ ਜੀ ਕੋਲੋਂ ਸੇਵਾ ਲਈ, ਨਿਤਨੇਮ ਸਾਹਿਬ ਦੀ ਸੇਵਾ ਸਿਮਰਨ ਕਰਕੇ ਸਵਾਸਾਂ ਨੂੰ ਸਫਲਾ ਕੀਤਾ। ਸਤਿਗੁਰਾਂ ਨੇ ਦਰਸ਼ਨ ਦੀਦਾਰ ਬਖਸ਼ੇ ਨੇ। ਪਾਤਸ਼ਾਹ ਜੀ ਦਾ ਕੋਟਾਨ ਕੋਟ ਧੰਨਵਾਦ। ਆਓ 2-4 ਮਿੰਟ ਵਾਸਤੇ ਮਾਘ ਦੇ ਮਹੀਨੇ ਦੀ ਵਿਚਾਰ ਨਾਲ ਜੁੜਨਾ ਕਰੀਏ। ਕਰੋ ਰਸਨਾ ਨੂੰ ਪਵਿੱਤਰ, ਮਨ ਬਿਰਤੀਆਂ ਨੂੰ ਇਕਾਗਰ ਕਰਦੇ ਹੋਏ ਪਿਆਰ ਨਾਲ ਜਪੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ
ਵਾਹਿਗੁਰੂ ਸਾਹਿਬ ਜੀ।
ਮਾਘ ਮਜਨ ਸੰਗ ਸਾਧੂਆਂ, ਧੂੜੀ ਕਰ ਇਸ਼ਨਾਨ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਮਾਘ ਦੇ ਮਹੀਨੇ ਵਿੱਚ ਪੰਚਮ ਪਾਤਸ਼ਾਹ ਉਪਦੇਸ਼ ਬਖਸ਼ਿਸ਼ ਕਰਦੇ ਐ ਸ਼ਬਦਾਂ ਦੇ ਰਾਹੀਂ ਕਿ ਮਾਘ ਦਾ ਮਹੀਨਾ ਤਿੰਨ ਤਰ੍ਹਾਂ ਨਾਲ ਮਨਾਇਆ ਜਾਂਦਾ ਹੈ। ਪਹਿਲਾ ਇਸ਼ਨਾਨ, ਤੀਰਥਾਂ ਤੇ ਲੋਕ ਇਸ਼ਨਾਨ ਕਰਦੇ ਐ। ਪ੍ਰਯਾਗਰਾਜ ਤੇ ਹਿੰਦੂ ਮਤ ਦਾ ਬਹੁਤ ਵੱਡਾ ਇਕੱਠ ਹੁੰਦਾ ਹੈ। ਦੂਸਰਾ, ਲੋਕੀ ਦਾਨ ਕਰਦੇ ਆ ਮਾਘ ਦੇ ਮਹੀਨੇ 'ਚ। ਤੇ ਤੀਸਰਾ, ਸਾਧੂਆਂ ਦਾ ਸੰਗ। ਮਹਾਰਾਜ ਕਹਿੰਦੇ ਮਾਘ ਮਜਨ, ਮਾਘ ਦੇ ਮਹੀਨੇ ਵਿੱਚ ਮਜਨ ਕਰਨਾ, ਸੰਗਤ ਵਿੱਚ ਬਹਿ ਕੇ ਨਾਮ ਜਪਣਾ ਤੇ ਸਾਧੂਆਂ ਨਾਮ ਜਪਣ ਵਾਲਿਆਂ ਨਾਲ ਸੰਗ ਰੱਖਣਾ।
ਤੇ ਸਾਧੂਆਂ ਦੀ ਧੂੜੀ ਭਾਵ ਸੰਗਤ ਦੇ ਵਿੱਚ ਬਹਿ ਕੇ ਨਾਮ ਜਪਣਾ, ਉਹ ਧੂੜੀ ਜਿਹੜੀ ਮਨ ਨੂੰ ਮੱਥੇ ਤੇ ਲਾਉਣੀ ਤੇ ਦਾਨ ਕਰਨਾ, ਇਹਨਾਂ ਤਿੰਨਾਂ ਵਿੱਚ ਫਰਕ ਹੈ ਕਿ ਮਹਾਰਾਜ ਕਹਿੰਦੇ ਜਿਵੇਂ ਤੂੰ ਤੀਰਥਾਂ ਤੇ ਇਸ਼ਨਾਨ ਕਰਦਾ ਹੈ, ਉਵੇਂ ਮਨ ਦਾ ਵੀ ਇਸ਼ਨਾਨ ਕਰਾ, ਕਿਉਂਕਿ ਤਨ ਨਾਲੋਂ ਜ਼ਿਆਦਾ ਮੈਲ ਮਨ ਨੂੰ ਲੱਗੀ ਹੋਈ। ਤਨ ਰੋਜ਼ ਨਹਾਉਂਦਾ ਹੈ, ਮਨ ਕਦੇ ਕਦੇ ਨਹਾਉਂਦਾ ਹੈ। ਤੇ ਮਹਾਰਾਜ ਕਹਿੰਦੇ ਜੇ ਤੇਰਾ ਮਨ ਮੈਲਾ ਹੈ ਤੇ ਬਾਹਰੋਂ ਤੂੰ ਨਿਰਮਲ ਹੈ, ਤੇ ਫਿਰ ਇਹ ਜਿਹੜਾ ਜਨਮ ਨਾ ਸਮਝ ਲਈ ਜੂਏ 'ਚ ਹਾਰ ਕੇ ਚੱਲਿਆ। ਪੈਸਾ ਵੀ ਲਾਇਆ ਜੂਏ 'ਚ, ਪੱਤੇ ਵੀ ਲਾਏ, ਪਰ ਹਾਰ ਕੇ ਚੱਲਿਆ। ਤੇ ਮਹਾਰਾਜ ਕਹਿੰਦੇ ਜੀਉ ਮੈਲੇ ਬਾਹਰੋਂ ਨਿਰਮਲ। ਬਹੁਤੀ ਦੁਨੀਆ ਇਸ ਤਰ੍ਹਾਂ ਹੈ ਕਿ ਅੰਦਰ ਮੈਲ ਹੈ, ਬਾਹਰੋਂ ਨਿਰਮਲ ਕਰਕੇ ਦਿਖਾਉਂਦੇ। ਤੇ ਪਾਤਸ਼ਾਹ ਸਾਨੂੰ ਸਮਝਾ ਰਹੇ ਨੇ ਕਿ ਤੀਰਥ ਨਹਾਵਣ ਜਾਓ, ਤੀਰਥ ਨਾਮ ਹੈ। ਸਾਧੂਆਂ ਦੇ ਸੰਗ ਵਿੱਚ ਜਿਹੜਾ ਤੀਰਥ ਹੈ, ਉੱਥੇ ਮਨ ਇਸ਼ਨਾਨ ਕਰਦਾ। ਜਿਵੇਂ ਮਹਾਰਾਜ ਨੇ ਕਿਹਾ ਨਾ, ਰਾਮਦਾਸ ਸਰੋਵਰ ਨਹਾਤੇ, ਸਭ ਉਤਰੇ ਪਾਪ ਕਮਾਤੇ। ਇੱਕ ਤਾਂ ਗੁਰੂ ਰਾਮਦਾਸ ਜੀ ਦਾ ਸਰੋਵਰ ਬਣਾਇਆ, ਉਹਦੇ ਇਸ਼ਨਾਨ ਕਰਨਾ ਹੈ, ਇੱਕ ਰਾਮ ਦੇ ਦਾਸਾਂ ਨਾਲ ਬਹਿ ਕੇ ਇਸ਼ਨਾਨ ਕਰਨਾ ਹੈ। ਮਾਘ ਮਜਨ ਸੰਗ ਸਾਧੂਆਂ। ਜੇ ਮਾਘ ਦੇ ਵਿੱਚ ਕੁਝ ਕਰਨਾ ਹੈ ਨਾ, ਮਜਨ ਕਰਨਾ ਹੈ, ਕੋਈ ਸਤਸੰਗ ਭਜਨ ਕਰਨਾ ਹੈ, ਤੇ ਧੂੜੀ ਕਰ ਇਸ਼ਨਾਨ। ਜਿਹੜੀ ਸੰਗਤ ਦੀ ਧੂੜੀ ਹੈ, ਸੰਗਤ ਦੇ ਦਰਸ਼ਨ ਜਿਹੜੇ ਨੇ, ਬਹਿ ਕੇ ਵਿੱਚ ਨਾਮ ਜਪਣਾ, ਉਹ ਮਨ ਨੂੰ ਧੂੜੀ ਮਿਲਦੀ ਹੈ। ਤੇ ਦੇਖੋ, ਜੇ ਆਪਾਂ ਸਰੀਰ ਤੇ ਧੂੜੀ ਮਲਦੇ ਹਾਂ ਤੇ ਸਰੀਰ ਗੰਦਾ ਹੁੰਦਾ ਹੈ। ਪਰ ਇੱਥੇ ਮਹਾਰਾਜ ਨੇ ਕਿਹਾ, ਜਿਹੜੀ ਧੂੜੀ ਮਨ ਨੂੰ ਤੂੰ ਸਾਧ ਸੰਗਤ ਦੇ ਨਾਮ ਨਾਲ ਮਲੇਗਾ ਤੇ ਮਨ ਧੋਤਾ ਜਾਏਗਾ ਉਲਟਾ। ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਇੱਥੇ ਮਹਾਰਾਜ ਨੇ ਇੱਕ ਇਸ ਤੁਕ ਨੂੰ ਥੋੜਾ ਸਮਝਣਾ ਹੈ ਕਿ ਦਾਨ ਕਿਹੜਾ ਕਰਨਾ ਹੈ। ਇੱਕ ਤਾਂ ਆਪ ਨਾਮ ਧਿਆਉਣਾ ਹੈ, ਇੱਕ ਉਹੀ ਦੂਜਿਆਂ ਨੂੰ ਜਪਾਉਣਾ ਹੈ। ਇਹਨੂੰ ਕਹਿੰਦੇ ਸਭਨਾ ਨੂੰ ਕਰ ਦਾਨ। ਸਾਰਿਆਂ ਨੂੰ ਜਿਹੜਾ ਦਾਨ ਤੈਨੂੰ ਮਿਲਿਆ ਹੈ ਨਾ, ਇਹ ਦਾਨ ਸਾਰਿਆਂ ਦੀ ਝੋਲੀ 'ਚ ਪਾ, ਸਾਰਿਆਂ ਨੂੰ ਦੇ। ਸਾਰਿਆਂ ਨੂੰ ਜਪਾਏਗਾ ਤੇ ਤੇਰੇ ਵੱਲੋਂ ਇਹ ਬਹੁਤ ਵੱਡਾ ਇੱਕ ਦਾਨ ਹੋ ਜਾਣਾ ਹੈ। ਆਪਾਂ ਅਰਦਾਸ ਕੀਤੀ ਹੈ ਨਾ ਹੁਣੇ, ਅਰਦਾਸ ਵਿੱਚ ਨੌ ਦਾਨ ਮੰਗੇ ਸਿੱਖਾਂ ਨੂੰ, ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ ਮੰਗਿਆ ਕਿ ਨਹੀਂ? ਜੇ ਨਾਮ ਦੀ ਦਾਤ ਮਿਲ ਗਈ ਹੈ ਤੇ ਅੱਗੇ ਵਰਤਾਉਣਾ ਕਰ, ਆਪ ਜਪੋ ਅਵਰੇ ਨਾਮ ਜਪਾਵੋ। ਆਪ ਜਪ ਤੇ ਦੂਜਿਆਂ ਨੂੰ ਜਪਾ। ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਸਤਿਨਾਮ ਸ੍ਰੀ
ਵਾਹਿਗੁਰੂ।
ਇਸ ਤਰ੍ਹਾਂ ਜਦੋਂ ਆਪਾਂ ਆਪ ਜਪਦੇ ਹਾਂ ਨਾ, ਨਾਲ ਦੂਸਰੇ ਜਪਦੇ ਆ, ਤੁਹਾਡੇ ਵੱਲੋਂ ਉਹ ਦਾਨ ਹੋ ਗਿਆ ਤੇ ਉਸ ਦਾਨ ਦੀ ਕੀਮਤ ਬਹੁਤ ਵੱਡੀ। ਸੰਗਤ ਵਿੱਚ ਬਹਿ ਕੇ ਨਾਮ ਜਪਣਾ, ਭਗਤੀ ਕਰਨੀ ਬਹੁਤ ਵੱਡਾ ਦਾਨ ਹੈ। ਤੇ ਮਹਾਰਾਜ ਕਹਿੰਦੇ, ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਜਨਮਾਂ ਜਨਮਾਂ ਦੀ ਜਿਹੜੀ ਕਰਮਾਂ ਦੀ ਮੈਲ ਲੱਗੀ, ਤੇ ਆਪਾਂ ਕੋਈ ਵੇਖ ਸਕਦੇ ਹਾਂ ਵੀ ਸਾਡੇ ਮਨ ਨੂੰ ਮੈਲ ਕਿਹੜੀ ਲੱਗੀ? ਮਹਾਰਾਜ ਨੇ ਇੰਨਾ ਕੁ ਸਪਸ਼ਟ ਕਰਤਾ ਹੈ, ਕਹਿਣ ਲੱਗੇ ਇੱਕ ਦਿਨ ਦੀ ਨਹੀਂ, ਇੱਕ ਮਹੀਨੇ ਦੀ ਨਹੀਂ, ਇੱਕ ਸਾਲ ਦੀ ਨਹੀਂ, ਇੱਥੋਂ ਤੱਕ ਕਹਿ ਤਾ ਵੀ ਇੱਕ ਜਨਮ ਦੀ ਨਹੀਂ। ਜਨਮ ਜਨਮ ਕੋ ਇਸ ਮਨ ਕੋ ਮਲ ਲਾਗੀ। ਇਹ ਜਿਹੜਾ ਮਨ ਹੈ ਨਾ, ਇਹਨੂੰ ਤਾਂ ਜਨਮਾਂ ਜਨਮਾਂ ਦੀ ਮੈਲ ਲੱਗੀ, ਬਸ ਚੋਲਾ ਬਦਲੀ ਜਾਂਦਾ, ਸਰੀਰ ਬਦਲੀ ਜਾਂਦਾ, ਬਦਲੀ ਜਾਂਦਾ, ਮੈਲ ਉੱਥੇ ਹੀ ਖੜ੍ਹੀ ਹੈ। ਹੁਣ ਆਪਾਂ ਕਹਿ ਦਿੰਦੇ ਹਾਂ ਵੀ ਫਲਾਣਾ ਨਾਮ ਤਾਂ ਜਪਦਾ ਹੈ, ਪਰ ਹਾਲੇ ਗੱਲ ਬਣੀ ਨਹੀਂ। ਬਣੇਗੀ ਕਿੱਥੋਂ? ਪਤਾ ਨਹੀਂ ਕਿੰਨੇ ਜਨਮਾਂ ਦੀ ਮੈਲ ਹੈ ਤੇ ਉਹ ਸਾਲ 'ਚ ਕਿਸ ਤਰ੍ਹਾਂ ਕੱਟੀ ਜਾਊਗੀ? ਉਹ ਇੱਕ ਵਾਰੀ ਅਰਦਾਸ ਕੀਤਿਆਂ ਕਿਵੇਂ ਕੱਟੀ ਜਾਊਗੀ? ਇੱਕ ਦਿਨ ਨਿਤਨੇਮ ਕੀਤਿਆਂ ਕਿਵੇਂ ਕੱਟੀ ਜਾਊਗੀ? ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹੋ। ਜਿਹੜਾ ਅੰਦਰ ਦਾ ਸ਼ੀਸ਼ਾ ਨਾ, ਜਿਹਦੇ ਨਾਲ ਗੁਰੂ ਨੂੰ ਵੇਖਣਾ ਹੈ, ਉਹ ਤਾਂ ਕਾਲਾ ਸ਼ਾਹ ਹੋਇਆ ਪਿਆ। ਉਹਨੂੰ ਸਾਫ਼ ਕਰਨ ਵਾਸਤੇ ਗੁਰਬਾਣੀ ਪੜ੍ਹੀ ਜਾਂਦੀ। ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਜਿਹੜਾ ਤੂੰ ਗੁਮਾਨ ਕਰੀ ਬੈਠਾ ਨਾ, ਮੈਂ ਹੀ ਸਾਰਾ ਕੁਝ, ਇਹ ਸਾਰਾ ਮਾਣ ਤੇਰਾ ਟੁੱਟ ਜਾਏਗਾ ਜਦੋਂ ਤੂੰ ਬਾਬੇ ਦੀ ਬਾਣੀ ਪੜ੍ਹੇਗਾ। ਹਾਲੇ ਤਾਂ ਗੁਮਾਨ ਦੀ, ਹੰਕਾਰ ਦੀ, ਈਗੋ ਦੀ ਕੰਧ ਬਣੀ ਹੈ।
ਅੱਗੇ ਪਰਦਾ ਹੈ, ਤਾਂ ਕਰਕੇ ਗੁਰੂ ਦੇ ਦਰਸ਼ਨ ਅੰਦਰੂਨੀ ਤੌਰ ਤੇ ਨਹੀਂ, ਬਾਹਰਲੀਆਂ ਅੱਖਾਂ ਕਰ ਲੈਂਦੀਆਂ। ਪਰ ਮਹਾਰਾਜ ਕਹਿੰਦੇ, ਇਹ ਨੇਤਰੋ ਮੇਰਿਓ ਹਰ ਤੁਮੈ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ, ਹਰ ਬਿਨ ਅਵਰ ਨਾ ਦੇਖੋ ਕੋਈ, ਨਦਰੀ ਹਰ ਨਿਹਾਲਿਆ। ਇਹ ਵਿਸ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਜਦੋਂ ਗੁਰੂ ਦੇ ਸ਼ਬਦ ਦੀਆਂ ਅੱਖਾਂ ਨਾਲ ਦੇਖੇਗਾ ਨਾ, ਫਿਰ ਤੈਨੂੰ ਪਤਾ ਲੱਗੇਗਾ ਕਿ ਚੰਗਾ ਕੌਣ ਤੇ ਮਾੜਾ ਕੌਣ ਹੈ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ
ਪਰਗਾਸ।
ਸ਼ਬਦ ਸੰਤ ਮੈਨੂੰ ਜਿਹੜਾ ਮਿਲਿਆ, ਉਹਨੇ ਮੈਨੂੰ ਦੱਸਿਆ ਕਿ ਬਾਈ, ਜਦੋਂ ਤੂੰ ਇਹਨਾਂ ਅੱਖਾਂ ਨਾਲ ਵੇਖੇਗਾ ਤੇ ਫਿਰ ਤੈਨੂੰ ਲੱਗੇਗਾ ਮੈਂ ਹੀ ਮਾੜਾ ਸਾਰਿਆਂ ਨਾਲੋਂ, ਮੇਰੇ ਨਾਲੋਂ ਸਾਰੇ ਹੀ ਚੰਗੇ। ਕਬੀਰ ਸਾਹਿਬ ਨੂੰ ਜਦੋਂ ਅੱਖਾਂ ਮਿਲੀਆਂ ਨਾ ਗਿਆਨ ਦੀਆਂ, ਤੇ ਕਬੀਰ ਸਾਹਿਬ ਨੇ ਸ਼ਬਦ ਉਚਾਰਿਆ, ਕਬੀਰ ਸਭ ਤੇ ਹਮ ਬੁਰੇ। ਆਪਾਂ ਕਿਹਾ ਕਦੀ ਇਹ ਗੱਲ? ਕਦੀ ਸੋਚੇ? ਆਪਾਂ ਤਾਂ ਸੋਚਦੇ ਵੀ ਨਹੀਂ ਇਹ ਗੱਲ, ਕਰਨਾ ਤੇ ਕਿੱਥੋਂ ਹੈ ਕਿ ਕਬੀਰ ਸਭ ਤੇ ਹਮ ਬੁਰੇ, ਹਮ ਤੇ ਭਲੋ ਸਭ ਕੋਏ। ਜਦੋਂ ਮੈਨੂੰ ਗਿਆਨ ਦੀਆਂ ਅੱਖਾਂ ਮਿਲੀਆਂ, ਮੈਨੂੰ ਪਤਾ ਲੱਗਾ ਮੈਂ ਹੀ ਸਾਰਿਆਂ ਤੋਂ ਬੁਰਾ, ਮੈਨੂੰ ਸਾਰੇ ਬੁਰੇ ਦਿਸਣ ਡਏ ਨੇ। ਤੇ ਮੇਰੇ ਨਾਲੋਂ ਤਾਂ ਸਾਰੇ ਹੀ ਅੱਗੇ ਨੇ, ਮੇਰੇ ਨਾਲੋਂ ਤਾਂ ਸਾਰੇ ਹੀ ਚੰਗੇ ਨੇ। ਕਾਮ ਕ੍ਰੋਧ ਨਾ ਮੋਹੀਐ, ਬਿਨਸੈ ਲੋਭ ਸੁਆਨ। ਕਾਮ ਤੇ ਕ੍ਰੋਧ ਫਿਰ ਜਿਹੜਾ ਨਾ ਇਹਦਾ ਮੋਹ ਹੈ ਜਿਹੜਾ, ਇਹ ਨੇੜੇ ਨਹੀਂ ਆਉਂਦਾ। ਤੇ ਅੰਦਰ ਜਿਹੜਾ ਲੋਭ ਕੁੱਤਾ ਬੈਠਾ ਨਾ, ਹਰ ਚੀਜ਼ ਤੇ ਲੋਭ ਕਰਦਾ, ਖਾਣ ਤੇ ਇਹਦਾ ਲੋਭ, ਸੌਣ ਤੇ ਇਹਦਾ ਲੋਭ, ਪਹਿਨਣ ਤੇ ਲੋਭੀ ਇੰਨਾ ਹੈ ਕਿ ਮਹਾਰਾਜ ਕਹਿੰਦੇ ਜਿਵੇਂ ਕੁੱਤਾ ਹਰ ਚੀਜ਼ ਦਾ ਲੋਭੀ ਹੁੰਦਾ ਹੈ, ਤੇ ਇਸੇ ਤਰ੍ਹਾਂ ਤੇਰੇ ਅੰਦਰ ਲੋਭ ਕੁੱਤਾ ਜਿਹੜਾ ਹੈ ਉਹ ਭੌਂਕ ਰਿਹਾ ਦਿਨੇ ਰਾਤ, ਉਹ ਤੈਨੂੰ ਸੌਣ ਨਹੀਂ ਦਿੰਦਾ। ਉਹ ਜਿਹੜਾ ਕਾਮ ਤੇ ਕ੍ਰੋਧ ਹੈ ਨਾ, ਇਹਦਾ ਮੋਹ ਛੱਡ, ਤੇ ਇਹਦਾ ਮੋਹ ਤੂੰ ਛੱਡ ਨਹੀਂ ਸਕਦਾ ਜਿੰਨੀ ਦੇਰ ਤੂੰ ਗੁਰਬਾਣੀ ਨਹੀਂ ਪੜ੍ਹਦਾ, ਗੁਰੂ ਦੇ ਚਰਨਾਂ ਨਾਲ ਅੰਦਰੋਂ ਜੁੜਦਾ ਨਹੀਂ। ਇਹ ਮੋਹ ਜਿਹੜਾ ਨਾ, ਪਰ ਸੱਚ ਇਹ ਹੈ, ਜਿਨ੍ਹਾਂ ਨੂੰ ਇੱਕ ਤੁਕ ਦਾ ਵੀ ਪਤਾ ਲੱਗ ਗਿਆ ਨਾ, ਉਹ ਫਿਰ ਮੋਹ ਨਹੀਂ ਕਰਦੇ, ਪਿਆਰ ਕਰਦੇ ਨੇ ਧੀਆਂ ਪੁੱਤਰਾਂ ਨਾਲ, ਮਾਂ ਬਾਪ ਨਾਲ, ਮਕਾਨ ਨਾਲ, ਮੇਰਾ, ਲੇਕਿਨ ਮੋਹ ਹੈ ਨਾ ਜਿਹੜਾ ਅੰਦਰ ਵੀ ਸਾਰਾ ਕੁਝ ਇਹੀ ਹੈ, ਗੁਰੂ ਕੁਝ ਵੀ ਨਹੀਂ, ਉਹ ਲੋਭ ਟੁੱਟ ਜਾਂਦਾ। ਉਹ ਜਿਹੜਾ ਸੁਆਣ, ਉਹ ਜਿਹੜਾ ਕੁੱਤਾ ਭੌਂਕਦਾ ਹੈ ਨਾ, ਉਹ ਸ਼ਾਂਤ ਹੋ ਜਾਂਦਾ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਤੇ ਜਿਹੜਾ ਸੱਚੇ ਮਾਰਗ ਤੇ ਚੱਲਦਾ ਹੈ, ਉਹਦੀ ਜਹਾਨ ਉਸਤਤ ਕਰਦਾ ਹੈ। 68 ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਸਿੱਧੇ ਹੋਵੋ। ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਸਤਿਨਾਮ ਸ੍ਰੀ ਵਾਹਿਗੁਰੂ। 68 ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਜੇ ਕਿਸੇ ਜੀ ਤੇ ਦਇਆ ਨਹੀਂ ਨਾ ਕੀਤੀ ਤੇ ਤੇਰੇ 68 ਤੀਰਥਾਂ ਦਾ ਨਹਾਤਾ ਕਿਸੇ ਕੰਮ ਨਹੀਂ। ਮਹਾਰਾਜ ਨੇ ਫੈਸਲਾ ਕਰਤਾ ਵੀ ਜੇ ਤੂੰ ਦਇਆ ਹੀ ਨਹੀਂ ਕਰਦਾ ਕਿਸੇ ਤੇ, ਤੇ ਕਿਸੇ ਦੀ ਦਇਆ ਬਾਰੇ ਤੂੰ ਸੋਚਦਾ ਹੀ ਨਹੀਂ, ਉਲਟਾ ਕਹਿੰਦਾ ਇਹਨੂੰ ਤਾਂ ਫਲ ਭੋਗਣਾ ਹੀ ਪੈਣਾ ਸੀ, ਇਹ ਬੰਦਾ ਹੀ ਇਹੋ ਜਿਹਾ, ਇਹਨੂੰ ਤਾਂ ਰੱਬ ਨੇ ਸਜ਼ਾ ਦਿੱਤੀ ਨਾ ਜਿਹੜੀ ਵਧੀਆ ਕੀਤਾ। ਤੇ ਜਿਸ ਦਿਨ ਤੈਨੂੰ ਮਿਲੀ ਉਸ ਦਿਨ ਫਿਰ ਕਹੋਗੇ ਮੇਰੀਆਂ ਅਰਦਾਸਾਂ ਕਰੋ। ਮਹਾਰਾਜ ਕਹਿੰਦੇ, ਬਾਣੀ ਕਹਿੰਦੀ ਹੈ ਵੀ ਇੱਕ ਜੀ ਤੇ ਦਇਆ ਨਾ ਤੁਸੀਂ ਕਰਦੇ, ਕਿਸੇ ਤੇ ਦਇਆ ਨਹੀਂ ਸੋਚਦੇ। ਜੇ ਦਇਆ ਧਰਮ ਕਾ ਮੂਲ ਹੈ, ਤੀਰਥ ਤਪ ਦਇਆ ਦਤ ਦਾਨ। ਤੇ ਮਹਾਰਾਜ ਕਹਿੰਦੇ ਜੇ ਦਇਆ ਨਹੀਂ ਨਾ ਤੇ ਧਰਮ ਬਿਲਕੁਲ ਹੀ ਹੈ ਨਹੀਂ ਤੇਰੇ ਅੰਦਰ ਕੋਈ ਧਰਮ। ਉਸ ਬੰਦੇ ਦੀ ਇਹ ਗੱਲ ਜਾਣ ਲਓ, ਜਿੰਨਾ ਮਰਜ਼ੀ ਪਾਠ ਕਰਦਾ ਹੋਵੇ ਮੇਰੇ ਵਰਗਾ, ਜੇ ਕਿਸੇ ਤੇ ਦਇਆ ਨਹੀਂ ਨਾ, ਹਰ ਬੰਦੇ ਦਾ ਨੁਕਸਾਨ ਕਰਨ ਤੇ ਤੁਲਿਆ ਹੈ, ਤੇ ਮਹਾਰਾਜ ਕਹਿੰਦੇ ਕੋਈ ਪਾਠ ਪੂਠ ਨਹੀਂ, ਪਖੰਡ ਕਰ ਰਿਹਾ ਹੈ, ਰੱਬ ਦੇ ਨਾਲ ਪਖੰਡ ਕਰ ਰਿਹਾ, ਰੱਬ ਨਾਲ। ਤੇ ਮਹਾਰਾਜ ਕਹਿੰਦੇ 68 ਤੀਰਥ ਇੱਥੇ ਬੈਠੇ ਇਸ਼ਨਾਨ ਹੋ ਜਾਊਗਾ। ਕਿਸੇ ਜੀ ਤੇ ਦਇਆ ਕਰਦੇ, ਕਿਸੇ ਦੀ ਰੋਟੀ ਨਹੀਂ ਪੱਕਦੀ ਪ੍ਰਸ਼ਾਦਾ ਦੇ ਆ, ਕਿਸੇ ਕੋਲ ਕੱਪੜਾ ਨਹੀਂ ਕੱਪੜਾ ਦੇ ਦੇ, ਕਿਸੇ ਕੋਲ ਦਵਾਈ ਨਹੀਂ ਦਵਾਈ ਦਵਾ ਦੇ। ਧਰਮ ਇਹ ਕਹਿੰਦਾ। ਤੇ ਮਹਾਰਾਜ ਕਹਿੰਦੇ ਜੀ ਦਇਆ ਪ੍ਰਵਾਨ, ਜੇ ਤੂੰ ਕਿਤੇ ਜੀ ਤੇ ਦਇਆ ਕਰਤੀ, ਤੇਰਾ ਤਾਂ 68 ਤੀਰਥ ਜਾਣ ਦੀ ਲੋੜ ਹੀ ਨਹੀਂ, ਇੱਥੇ ਹੀ ਇਸ਼ਨਾਨ ਹੈ। ਜਿਸ ਨੂੰ ਦੇਵੈ ਦਇਆ ਕਰ ਸੋਈ ਪੁਰਖ ਸੁਜਾਨ। ਪਰ ਉਹ ਬੰਦਾ ਜਾਣ ਸਕਦਾ ਜਿਹਦੇ ਤੇ ਰੱਬ ਦਇਆ ਕਰੇ, ਤੇ ਉਹ ਹੀ ਜਾਣ ਸਕਦਾ ਵੀ ਦਇਆ ਕਿਹਨੂੰ ਕਹਿੰਦੇ। ਜਿਨ੍ਹਾਂ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਜਿਨ੍ਹਾਂ ਨੂੰ ਆਪਣਾ ਰੱਬ ਮਿਲਿਆ, ਪਰਮੇਸ਼ਰ ਮਿਲਿਆ, ਨਾਨਕ ਉਹਨਾਂ ਤੇ ਕੁਰਬਾਨ ਜਾਂਦਾ। ਤੇ ਆਪਣਾ ਰੱਬ ਕਿਹੜਾ ਹੈ? ਸਾਰੀ ਦੁਨੀਆ ਦਾ ਰੱਬ ਇੱਕੋ ਹੀ ਹੈ, ਸਭ ਪਖੰਡ ਚੱਲ ਰਹੇ ਨੇ। ਮੇਰਾ ਰੱਬ ਵੱਡਾ, ਉਹ ਕਹਿੰਦਾ ਮੇਰਾ ਗੁਰੂ ਵੱਡਾ ਹੈ। ਮਹਾਰਾਜ ਕਹਿੰਦੇ ਨਹੀਂ ਭਾਈ, ਪਰਮੇਸ਼ਰ ਸਭ ਤੋਂ ਵੱਡਾ ਹੈ, ਉਹੀ ਸਾਰਿਆਂ ਦਾ ਗੁਰੂ ਹੈ। ਨਾਨਕ ਤਿਨ ਕੁਰਬਾਨ। ਮਾਘ ਸੁੱਚੇ ਸੇ ਕਾਂਢੀਐ, ਜਿਨ ਪੂਰਾ ਗੁਰ ਮਿਹਰਬਾਨ। ਮਾਘ ਵਿੱਚ ਸੁੱਚੇ ਉਹੀ ਗਿਣੇ ਜਾਣੇ ਨੇ। ਕਾਂਢੀਐ ਦਾ ਮਤਲਬ ਕਿ ਜਿਵੇਂ ਆਪਾਂ ਕਹਿੰਦੇ ਨਾ ਵੀ ਆਹ ਚੀਜ਼ ਮਾੜੀ ਤੇ ਆਹ ਚੰਗੀ, ਜਦੋਂ ਲੇਖਾ ਹੋਣਾ ਹੈ ਨਾ, ਉਦੋਂ ਮਾਘ ਦੇ ਮਹੀਨੇ 'ਚ ਉਹੀ ਸੁੱਚੇ ਨਿਕਲਣੇ ਨੇ ਜਿਨ੍ਹਾਂ ਨੇ ਰੱਬ ਨੂੰ ਅਰਾਧਿਆ ਤੇ ਪੂਰਾ ਗੁਰੂ ਉਹਨਾਂ ਦੇ ਤੇ ਮਿਹਰਬਾਨ ਹੋਇਆ। ਜਿਸ ਤਰ੍ਹਾਂ ਸਾਧ ਸੰਗਤ ਅੱਜ 40 ਮੁਕਤੇ, ਇਹ ਬੜੀ ਵੱਡੀ ਸਿੱਖਿਆ ਹੈ ਕਿ ਅਨੰਦਪੁਰ ਸਾਹਿਬ ਦੀ ਧਰਤੀ ਤੇ 40 ਸਿੰਘ ਮਾਝੇ ਦੇ ਵਾਪਸ ਆ ਗਏ।
ਘਰ ਬਹਿ ਗਏ, ਕਹਿਣ ਲੱਗੇ ਗੁਰੂ ਨਾਲ ਨਹੀਂ ਜਾਣਾ, ਭੁੱਖੇ ਮਾਰਦਾ, ਲੜਾਈਆਂ ਲੜਾਉਂਦਾ, ਤੇ ਜੇ ਆਪਾਂ ਮਰ ਜਾਂਦੇ ਫੇਰ? ਇਸ ਤਰ੍ਹਾਂ ਦੀਆਂ ਗੱਲਾਂ ਮਨ ਵਿੱਚ। ਪਰ ਸਾਧ ਸੰਗਤ, ਜਦੋਂ ਗੁਰੂ ਸਾਹਿਬ ਖਦਰਾਣੇ ਦੀ ਢਾਬ ਤੇ ਆਏ ਨਾ, ਇਹ ਮੁਕਤਸਰ ਦੀ ਧਰਤੀ ਜਿਹੜੀ ਨਾ, ਇਹ ਬਾਅਦ ਚ ਨਾਂ ਪਿਆ। ਇਹ ਤਿੰਨ ਭਰਾ ਸੀ ਖਦਰਾਣੇ ਦੀ ਢਾਬ ਵਾਲੇ। ਤੇ ਇੱਕ ਖਾਨੇ ਕੀ ਢਾਬ ਹੈ, ਇੱਕ ਖਦਰਾਣੇ ਦੀ ਢਾਬ ਹੈ। ਖਦਰਾਣੇ ਦੀ ਢਾਬ ਦਾ ਮਤਲਬ ਸੀਗਾ ਵੀ ਥੋੜ੍ਹੀ ਜਿਹੀ ਢਾਬ ਸੀ ਜਿੱਥੇ ਪਾਣੀ ਖੜ੍ਹਾ ਸੀ, ਧਰਤੀ 'ਚੋਂ ਕੁਦਰਤੀ ਪਾਣੀ ਨਿਕਲਦਾ ਸੀ ਇੱਥੇ, ਇਹ ਸਾਫ਼ ਪਾਣੀ ਸੀ। ਸਿੰਘਾਂ ਨੇ ਮੋਰਚਾ ਲਾਇਆ, ਕਿਉਂਕਿ ਇਹ ਜਿਹੜੀ ਮਾਘ ਦਾ ਮਹੀਨਾ ਨਾ ਜਿਹੜਾ ਆਪਾਂ ਕਰਤਾ ਹੈ, ਇਹਨਾਂ ਨੇ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਹੌਲੀ ਹੌਲੀ ਕਰਦਿਆਂ ਜਿਹੜਾ ਮਾਘ 'ਚ ਕਰਤਾ ਸ਼ਹੀਦੀ ਦਿਹਾੜਾ। ਨਹੀਂ ਸਾਧ ਸੰਗਤ, ਇਹ ਜੰਗ ਜਿਹੜੀ ਹੈ ਨਾ ਵਿਸਾਖ ਤੇ ਜੇਠ 'ਚ ਹੋਈ ਹੈ। ਪਾਣੀ ਦੀ ਇੰਨੀ ਗਰਮੀ ਸੀ ਨਾ, ਪਾਣੀ ਦੀ ਇੰਨੀ ਕਿੱਲਤ ਸੀ, ਪਾਣੀ ਲੱਭਿਆ ਹੀ ਨਹੀਂ। ਤੇ ਸਿੰਘਾਂ ਨੇ ਇੱਥੇ ਮੋਰਚਾ ਲਾ ਲਿਆ ਤੇ ਵਜੀਦੇ ਨੇ ਆ ਕੇ ਨਾ, ਵਜ਼ੀਰ ਖਾਨ ਜਿਹਨੇ ਸਾਹਿਬਜ਼ਾਦੇ ਕਤਲ ਕੀਤੇ ਸੀ, ਇਹਨੇ ਆ ਕੇ ਇੱਥੇ ਆ ਕੇ ਤੇ ਜੰਗ ਸ਼ੁਰੂ ਕਰਤਾ। ਇਹਦੀਆਂ ਜਿਹੜੀਆਂ ਫੌਜਾਂ ਸੀ ਨਾ, ਇਹ ਪਾਣੀ ਤੋਂ ਬਿਨਾਂ ਲੜ ਨਾ ਸਕੀਆਂ। ਇਹਨਾਂ ਚਾਰਾ ਮਾਰਿਆ ਵੀ ਖਦਰਾਣੇ ਦੀ ਢਾਬ ਤੇ ਕਬਜ਼ਾ ਕਰ ਲਈਏ, ਸਿੰਘਾਂ ਨੇ ਕਰਨ ਨਹੀਂ ਦਿੱਤਾ। ਤੇ ਸਾਧ ਸੰਗਤ, ਫਿਰ ਮਾਤਾ ਭਾਗ ਕੌਰ, ਮਾਤਾ ਭਾਗੋ ਰੱਬ ਨਾਲ ਜੁੜੀ ਸੀ, ਗੁਰੂ ਨਾਲ ਜੁੜੀ ਸੀ, ਗੁਰੂ ਦੇ ਮਹਾਰਾਜ ਨੂੰ ਆਪਣਾ ਪਿਓ ਸਮਝਦੀ ਸੀ। ਇਹਨੂੰ ਪਤਾ ਲੱਗਿਆ ਕਿ ਮਹਾਰਾਜ ਤਾਂ ਇੱਥੇ ਆਏ ਨੇ, ਪੁੱਤ ਵਾਰ ਕੇ ਆਏ ਨੇ। ਤੇ ਫਿਰ ਇਹ ਘਰ ਘਰ ਗਈ ਸਾਰਿਆਂ ਦੇ, ਮਹਾਂ ਸਿੰਘ ਕੋਲ ਗਈ ਤੇ ਨਾਲ ਇਹਨੇ ਝੋਲੇ 'ਚ ਚੂੜੀਆਂ ਪਾ ਲਈਆਂ। ਆਖੋ ਸਤਿਨਾਮ ਸ੍ਰੀ ਝੋਲੇ 'ਚ ਪਾ ਲਈਆਂ ਚੂੜੀਆਂ, ਕਹਿਣ ਲੱਗੀ, ਕੜੇ ਲਾਹੋ, ਆਹ ਚੂੜੀਆਂ ਪਾਓ।
ਵਾਹਿਗੁਰੂ।
ਉਹ ਕਹਿੰਦੇ ਵੀ ਕਿਉਂ? ਕਹਿਣ ਲੱਗੀ, ਤੁਸੀਂ ਇਸੇ ਲਾਇਕ ਦੇ ਹੋ, ਜਨਾਨੀਆਂ ਬਣ ਕੇ ਘਰੇ ਬਹਵੋ ਤੇ ਆਹ ਕੜੇ ਦਿਓ ਆਪਦੀਆਂ ਘਰ ਵਾਲੀਆਂ ਨੂੰ, ਆਪਦੀਆਂ ਭੈਣਾਂ ਨੂੰ, ਆਪਦੀਆਂ ਮਾਵਾਂ ਨੂੰ, ਇਹ ਮੇਰੇ ਨਾਲ ਜਾਣਗੀਆਂ, ਜੰਗ ਲੜਨਗੀਆਂ। ਜਦੋਂ ਟੁੰਬਿਆ ਨਾ ਅੰਦਰ ਵੀ ਵਾਕਈ ਅਸੀਂ ਗੁਰੂ ਨੂੰ ਛੱਡ, ਅਸੀਂ ਤਾਂ ਗੁਰੂ ਨੂੰ ਗਲਤ ਸਮਝ ਰਹੇ ਸੀ ਵੀ ਗੁਰੂ ਸਾਨੂੰ ਮਰਵਾ ਰਿਹਾ ਹੈ। ਪਰ ਅੱਜ ਪਤਾ ਲੱਗਿਆ ਗੁਰੂ ਤਾਂ ਚਾਰੇ ਪੁੱਤ ਆਪਦੇ ਸ਼ਹੀਦ ਕਰਵਾ ਕੇ, ਆਪਦੀ ਮਾਂ ਸ਼ਹੀਦ ਕਰਵਾ ਕੇ ਤੇ ਦੁਨੀਆ ਨੂੰ ਤਾਰਨ ਥਾਂ ਥਾਂ ਫਿਰਦਾ ਹੈ ਤੇ ਫੌਜ ਉਹਦੀ ਪਿੱਛਾ ਨਹੀਂ ਛੱਡਦੀ ਪਈ। ਫਿਰ ਇਹਨਾਂ ਨੇ ਮਨ ਬਣਾਇਆ, ਮਾਤਾ ਭਾਗ ਕੌਰ ਇੱਥੇ ਲੈ ਕੇ ਆਈ। ਇਹਨਾਂ ਨੇ ਫਿਰ ਖੂਬ, ਮਹਾਰਾਜ ਇਹਨਾਂ ਦੇ ਮੱਥੇ ਨਹੀਂ ਲੱਗੇ। ਤੁਸੀਂ ਚੰਗੀ ਤਰ੍ਹਾਂ ਇਤਿਹਾਸ ਵਾਲੇ ਮੇਰੇ ਖਿਆਲ ਦੇਖਿਆ ਨਹੀਂ ਮੁਕਤਸਰ ਸਾਹਿਬ ਦਾ। ਜਿਹੜਾ ਟਿੱਬੀ ਸਾਹਿਬ ਗੁਰਦੁਆਰਾ ਹੈ ਨਾ, ਗੁਰੂ ਮਹਾਰਾਜ ਇੱਥੇ ਬੈਠੇ ਸੀ ਤੇ ਭਾਈ ਮਹਾਂ ਸਿੰਘ ਆਪਦਾ ਜਥਾ ਲੈ ਕੇ ਆਇਆ ਨਾ, ਜਿੱਥੇ ਟੁੱਟੀ ਗੰਢੀ ਹੈ, ਉਹ ਸਿੱਧਾ ਆ ਕੇ ਇੱਥੇ ਜੰਗ ਲੜੇ, ਮਹਾਰਾਜ ਦੇ ਮੱਥੇ ਨਹੀਂ ਲੱਗੇ। ਕਹਿੰਦੇ ਸਾਨੂੰ ਸ਼ਰਮ ਆਉਂਦੀ ਹੈ, ਅਸੀਂ ਜੰਗ ਵਿੱਚ ਲੜ ਕੇ ਮਰ ਜਾਂਗੇ, ਗੁਰੂ ਸਾਹਿਬ ਨੂੰ ਪਤਾ ਲੱਗੇਗਾ ਕਿ ਮੇਰੇ ਪਿਆਰੇ ਸ਼ਹੀਦ ਹੋ ਗਏ ਨੇ, ਸਾਨੂੰ ਬਖਸ਼ ਦੇਣਗੇ। ਆਖੋ ਸਤਿਨਾਮ ਸ੍ਰੀ
ਵਾਹਿਗੁਰੂ।
ਇਹ ਕਿੱਡੀ ਵੱਡੀ ਗੱਲ ਹੈ ਕਿ ਅਸੀਂ 100 ਪਾਪ ਕਰਕੇ ਫਿਰ ਮੱਥੇ ਲਾ ਕੇ ਤੇ ਫਿਰ ਕਹਿੰਦੇ ਅਸੀਂ ਚੰਗੜ ਆਂ। ਮਹਾਰਾਜ ਕਹਿੰਦੇ, ਨਾ ਹਮ ਚੰਗੇ ਆਖੀਐ, ਬੁਰਾ ਨਾ ਦੀਸੈ ਕੋਇ। ਇਹਨਾਂ ਫਿਰ ਜੰਗ ਲੜਿਆ ਗੁਰੂ ਸਾਹਿਬ ਦੀ ਹਜ਼ੂਰੀ 'ਚ। ਮਹਾਰਾਜ ਟਿੱਬੀ ਸਾਹਿਬ ਤੋਂ ਬੜੀ ਖੁਸ਼ੀ ਨਾਲ ਤੀਰ ਛੱਡ ਰਹੇ ਨੇ। ਜਦੋਂ ਇੱਕ ਤੀਰ ਆਇਆ ਤੇ ਮਹਾਂ ਸਿੰਘ ਦੇ ਮੋਢੇ ਤੇ ਆ ਕੇ ਉਹ ਤੀਰ ਟਿਕ ਗਿਆ, ਮੋਢੇ ਤੇ ਆ ਕੇ। ਜਦੋਂ ਉਹਨੇ ਤੀਰ ਵੇਖਿਆ ਨਾ, ਤੇ ਗੁਰੂ ਗੋਬਿੰਦ ਸਿੰਘ ਦਾ ਕਿਉਂਕਿ ਸੋਨਾ ਲੱਗਾ ਹੁੰਦਾ ਸੀ ਤੀਰ ਅੱਗੇ, ਜਦੋਂ ਤੀਰ ਵੇਖਿਆ ਖੁਸ਼ ਹੋ ਗਿਆ, ਕਹਿਣ ਲੱਗਾ, ਗੁਰੂ ਸਾਹਿਬ ਆਪਣੇ ਨਾਲ ਨੇ, ਤਕੜੇ ਹੋ ਕੇ ਜੰਗ ਲੜੋ। ਜਦੋਂ ਗੁਰੂ ਸਾਹਿਬ ਨਾਲ ਹੋਣ ਨਾ, ਜੇ ਆਪਾਂ ਸਮਝ ਲਈਏ, ਭਰੋਸਾ ਕਰ ਲਈਏ, ਜਿਹੜਾ ਕੰਮ ਅਸੀਂ ਕਰਨ ਲੱਗੇ ਹਾਂ, ਜਿਹੜਾ ਕਾਰਜ ਸੇਵਾ ਦਾ ਜਾਂ ਕੋਈ ਕਰਨ ਲੱਗੇ, ਗੁਰੂ ਸਾਹਿਬ ਸਾਡੇ ਨਾਲ ਨੇ, ਤੇ ਉਹ ਕਾਰਜਾਂ ਵਿੱਚ ਬੜਾ ਵੱਡਾ ਵਾਧਾ ਹੋ ਜਾਂਦਾ ਹੈ। ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਫਿਰ ਗੁਰੂ ਕਾਰਜ ਕੌਣ?
ਕਾਜ ਸਵਾਰੇ।
ਜਦੋਂ ਥਿਰ ਕਰ, ਗੁਰੂ ਆਪ ਆ ਕੇ ਬਹਿ ਗਿਆ ਤੁਹਾਡੇ ਕੋਲੇ, ਫਿਰ ਕਾਰਜ ਕੌਣ ਸਿੱਧ ਹੋਣਗੇ? ਜਦੋਂ ਉਹਨੇ ਵੇਖਿਆ ਨਾ ਤੀਰ ਤੇ ਚੁੰਮ ਕੇ ਮੱਥੇ ਨਾਲ ਲਾਇਆ, ਮਹਾਰਾਜ ਤੁਸੀਂ ਸਾਡੇ ਨਾਲ, ਹੁਣ ਸਾਨੂੰ ਪਰਵਾਹ ਨਹੀਂ। ਜੰਗ ਹੋਇਆ, 39 ਸਿੰਘ ਸ਼ਹੀਦ ਹੋ ਗਏ, 39। ਮਹਾਰਾਜ ਟਿੱਬੀ ਸਾਹਿਬ ਤੋਂ ਚੱਲ ਕੇ ਆਏ ਫਿਰ, ਤੇ ਆ ਕੇ ਮਹਾਰਾਜ ਨੇ ਕਿਹਾ, ਇਹ ਮੇਰਾ 5000ਈ, ਇਹ ਮੇਰਾ 10,000ਈ, ਇਹ ਮੇਰਾ 15,000ਈ। ਸਿਰ ਤੇ ਹੱਥ ਰੱਖ ਕੇ, ਮੱਥਾ ਸਾਫ਼ ਕਰਕੇ, ਇੱਥੋਂ ਤੱਕ ਕਿ ਮਹਾਰਾਜ ਨੇ ਮੱਥੇ ਚੁੰਮੇ ਸਿੰਘਾਂ ਦੇ ਤੇ ਖਿਤਾਬ ਦਿੱਤਾ, ਇਹਨੇ 5000 ਨੂੰ ਦੁਸ਼ਮਣ ਨੂੰ ਮਾਰਿਆ, ਇਹਨੇ 10,000 ਦੁਸ਼ਮਣ ਮਾਰਿਆ, ਇਹਨੇ 3000 ਦੁਸ਼ਮਣ ਮਾਰੇ, ਸਾਰਿਆਂ ਨੂੰ ਖਿਤਾਬ ਦਿੰਦੇ ਗਏ। ਤੇ ਭਾਈ ਮਹਾਂ ਸਿੰਘ ਨੂੰ ਜਾ ਕੇ ਵੇਖਿਆ ਤੇ ਹਾਲੇ ਥੋੜ੍ਹੇ ਜਿਹੇ ਸਾਹ ਬਾਕੀ ਸਨ, ਤੇ ਜਾ ਕੇ ਤੇ ਉਹਨਾਂ ਦਾ ਮੁਖੜਾ ਜਿਹੜਾ ਸੀ ਨਾ ਪੱਟਾਂ ਤੇ ਰੱਖ ਲਿਆ। ਪੱਟਾਂ ਤੇ ਕਹਿਣ ਲੱਗੇ, ਇਹ ਮੇਰਾ 1.25 ਲੱਖ ਹਜ਼ਾਰੀ, 1.25 ਲੱਖ ਸੇ ਏਕ ਲੜਾਊਂ। ਮਹਾਂ ਸਿਆਂ, ਤੂੰ 1.25 ਲੱਖ ਦਾ ਮੁਕਾਬਲਾ ਕੀਤਾ ਹੈ, ਦੱਸ ਕੀ ਚਾਹੀਦਾ ਹੈ? ਤੈਨੂੰ ਜੀਵਨ ਦੇ ਦਈਏ ਦੁਬਾਰੇ? ਕਹਿਣ ਲੱਗਾ, ਨਹੀਂ। ਤੇਰੀ ਕੋਈ ਸਮਾਧ ਬਣਵਾ ਦਈਏ ਮੜ੍ਹੀ ਮਸਾਣੀ, ਤੇਰਾ ਮੱਥਾ ਟੇਕਿਆ ਕਰਨਗੇ ਲੋਕ ਮਾਝੇ ਦੇ। ਕਹਿੰਦਾ ਜੀ ਨਹੀਂ। ਦੱਸ ਫਿਰ ਕੋਈ ਰਾਜ ਭਾਗ ਦੇ ਦਈਏ, ਅਗਲਾ ਜਨਮ ਗੁਰੂ ਕੇ ਸਿੱਖਾਂ 'ਚ ਤੇਰਾ ਹੋਣਾ ਹੀ ਹੈ, ਤੈਨੂੰ ਰਾਜ ਭਾਗ ਦੇ ਦਈਏ। ਕਹਿੰਦਾ ਨਹੀਂ। ਕਹਿੰਦਾ ਕੀ ਚਾਹੁੰਨਾ ਹੈ? ਫਿਰ ਕਮਰ ਕੱਸੇ ਵਿੱਚੋਂ ਉਹ ਜਿਹੜਾ ਬੇਦਾਵਾ, ਉਹ ਚਿੱਠੀ ਦਾ ਨਾਂ ਸੀ ਬੇਦਾਵਾ, ਜਿਹੜਾ ਲਿਖ ਕੇ ਆਏ ਸੀ ਨਾ ਵੀ ਸਾਡਾ ਤੁਹਾਡੇ ਤੇ ਤੇ ਤੁਹਾਡਾ ਸਾਡੇ ਤੇ ਕੋਈ ਦਾਅਵਾ ਨਹੀਂ, ਨਾ ਅਸੀਂ ਸਿੱਖ ਤੁਹਾਡੇ, ਨਾ ਤੁਸੀਂ ਸਾਡੇ ਗੁਰੂ। ਉਹ ਕੱਢਿਆ ਚਿੱਠੀ, ਕਹਿਣ ਲੱਗਾ, ਮਹਾਰਾਜ, ਆਹ ਪਾੜ ਦਿਓ ਤੇ ਮੈਨੂੰ ਪਤਾ ਲੱਗ ਜਾਏ ਮੈਂ ਸੱਚਖੰਡ ਨੂੰ ਚੱਲਿਆ। ਆਖੋ ਸਤਿਨਾਮ ਸ੍ਰੀ ਤੇ ਅਸੀਂ ਤਾਂ ਬੇਦਾਵਾ ਪਾੜਨਾ ਕੀ ਲਿਖੀ ਜਾਂਦੇ ਆਂ ਰੋਜ਼ਾਨਾ, ਕੋਈ ਨਾ ਕੋਈ ਨਵਾਂ ਹੀ ਬੇਦਾਵਾ ਲਿਖ ਕੇ ਦਿੰਦੇ ਆਂ ਗੁਰੂ ਨੂੰ।
ਵਾਹਿਗੁਰੂ।
ਅਸੀਂ ਆਹ ਨਹੀਂ ਕਰਨਾ, ਅਸੀਂ ਉਹ ਨਹੀਂ ਕਰਨਾ, ਅਸੀਂ ਗੁਰਦੁਆਰੇ ਨਹੀਂ ਆਉਣਾ, ਇਹ ਛੋਟਾ ਗੁਰਦੁਆਰਾ ਹੈ, ਵੱਡਾ, ਕਈ ਤਰ੍ਹਾਂ ਦੀਆਂ ਗੱਲਾਂ ਮਨ ਵਿੱਚ ਆਉਂਦੀਆਂ। ਤੇ ਗੁਰਮੁਖੋ, ਇਹ ਵੀ ਇੱਕ ਬੇਦਾਵਾ ਹੈ।
ਤੇ ਗੁਰੂ ਨਾਲ ਜੁੜਨਾ। ਨਿੱਕੀ ਜਿਹੀ ਗੱਲ ਪੂਰੀ ਨਹੀਂ ਹੋਈ, ਅਰਦਾਸ ਕੀਤੀ ਫਲਾਣੇ ਦੀ ਪੂਰੀ ਨਹੀਂ ਹੋਈ, ਲਓ ਜੀ ਸਾਡਾ ਬੇਦਾਵਾ, ਅਸੀਂ ਚੱਲੇ ਆਂ, ਅਸੀਂ ਤਾਂ ਹੋਰ ਗੁਰਦੁਆਰੇ ਜਾਵਾਂ ਕਰਾਂਗੇ। ਪਹਿਲੀ ਗੱਲ ਸ਼ਹਿਰ ਜਾਂਦੇ ਨਹੀਂ, ਦੂਰ ਜਾਵਾਂ ਕਰਾਂਗੇ। ਮਹਾਰਾਜ ਕਹਿੰਦੇ ਇਹ ਬੇਦਾਵੇ ਪੜਵਾਓ ਤੇ ਇਹ ਕਹੋ ਟੂਟੀ ਗਾਂਢਣ ਹਾਰ ਗੋਪਾਲ, ਸਰਬ ਜੀਆਂ ਆਪੇ ਪ੍ਰਤਿਪਾਲ।
ਆਪੇ
ਜਿਹੜਾ ਸਿੱਖ ਟੁੱਟੀ ਗੰਢਾ ਲੈਂਦਾ ਹੈ, ਉਹਦੇ ਸਾਰੀ ਭਗਤੀ, ਸਾਰੀ ਸੇਵਾ ਕਬੂਲ ਹੋ ਜਾਂਦੀ। ਤੇ ਭਾਈ ਮਹਾਂ ਸਿੰਘ ਨੇ ਬਖਸ਼ਾ ਲਿਆ ਅੱਜ ਦੇ ਦਿਨ, ਜਿਹੜਾ ਅੱਜ ਦਿਨ ਮਨਾ ਰਹੀਆਂ ਸੰਗਤਾਂ। ਮਹਾਂ ਸਿੰਘ ਨੇ ਗੁਰੂ ਜੀ ਨੂੰ ਖੁਸ਼ ਕਰ ਲਿਆ। ਤੇ ਅੱਜ ਜਿਸ ਪੱਟ ਦੇ ਉੱਤੇ ਬਿਠਾਇਆ ਸੀ ਨਾ, ਤੇ ਮਹਾਰਾਜ ਦਾ ਜਿਹੜਾ ਪਜਾਮਾ ਸੀ, ਉਹ ਸਾਰਾ ਖੂਨ ਨਾਲ ਲਿਬੜ ਗਿਆ। ਅੱਜ ਉਹ ਪਜਾਮਾ ਦਮਦਮਾ ਸਾਹਿਬ ਦੀ ਧਰਤੀ ਭਾਈ ਡੱਲੇ ਦੇ ਘਰ ਪਿਆ ਹੈ। ਖੂਨ ਦਾ ਲਿਬੜਿਆ ਪਜਾਮਾ ਉਵੇਂ ਪਿਆ ਹੈ। ਤੇ ਮਹਾਰਾਜ ਨੇ ਸਿਰ ਤੇ ਹੱਥ ਰੱਖਿਆ, ਮਹਾਂ ਸਿਆਂ, ਤੈਨੂੰ ਦੁਨੀਆ ਯਾਦ ਕਰੂਗੀ, ਜਾਓ, ਅੱਜ ਤੋਂ ਬਾਅਦ ਖਿਦਰਾਣੇ ਦੀ ਢਾਬ ਮੁਕਤਸਰ ਹੋ ਗਈ।
ਵਾਹਿਗੁਰੂ।
ਤੇ ਜਿਹੜਾ ਆ ਕੇ ਸ਼ਰਧਾ ਨਾਲ ਮੱਥਾ ਟੇਕੂਗਾ, ਪਿਆਰ ਨਾਲ, ਉਹ ਵੀ ਮੁਕਤ ਹੋ ਜਾਇਆ ਕਰੂਗਾ। ਇਸ ਕਰਕੇ ਅੱਜ ਦੇ ਦਿਨ ਮਾਘ ਦੇ ਮਹੀਨੇ 'ਚ, ਕਿਉਂਕਿ ਪਾਣੀ ਦੀ ਕਿੱਲਤ ਕਰਕੇ ਮੇਲਾ ਬਦਲਿਆ ਸੀ, ਪਰ ਹੁਣ ਤਾਂ ਕੋਈ ਕਿੱਲਤ ਨਹੀਂ। ਤੇ ਪਰ ਇਹ ਜਿਹੜਾ ਵਿਸਾਖ ਤੇ ਜੇਠ ਦਾ ਜੰਗ ਹੈ, ਇਹ ਮਾਘ ਦੇ ਮਹੀਨੇ 'ਚ ਮਨਾਉਣਾ ਫਿਰ ਸ਼ੁਰੂ ਕੀਤਾ। ਤੇ ਨਾਲ ਹੀ ਮਾਘ ਦਾ ਮਹੀਨਾ ਸੰਗਤਾਂ ਮਨਾਉਂਦੀਆਂ ਸਨ, ਉਹ ਮਨਾਉਣਾ ਸ਼ੁਰੂ ਕੀਤਾ। ਅੱਜ ਦੇ ਦਿਨ 40 ਮੁਕਤੇ ਆਪਣੇ ਤਨ ਨੂੰ ਗੁਰੂ ਦੇ ਅਰਪਣ ਕਰਕੇ ਸਦਾ ਲਈ ਮੁਕਤ ਹੋ ਗਏ ਤੇ ਅੱਜ ਉਹਨਾਂ ਦਾ ਦਿਨ ਮਨਾਇਆ ਜਾਂਦਾ ਹੈ। ਜਿਹੜਾ ਸ਼ਹੀਦਾਂ ਦਾ ਗੁਰਦੁਆਰਾ ਹੈ, ਉਹਦਾ ਇਤਿਹਾਸ ਇਹ ਹੈ ਕਿ ਬਾਅਦ ਵਿੱਚ ਮਈ ਦੇ ਮਹੀਨੇ 'ਚ, ਮਈ ਦੇ ਮਹੀਨੇ 'ਚ ਅਗਲੇ ਸਾਲ, ਇੱਕ ਸਾਲ ਬਾਅਦ ਫਿਰ ਜਿਹੜੀਆਂ ਅਸਥੀਆਂ ਸੀ ਨਾ ਜਿਹੜੀਆਂ, ਉਹ ਲੱਭੀਆਂ ਤੇ ਉੱਥੇ ਸੰਸਕਾਰ ਕੀਤਾ ਜਿਹੜਾ ਸ਼ਹੀਦਾਂ ਦਾ ਗੁਰਦੁਆਰਾ ਹੈ। ਉੱਥੇ ਸਿੰਘਾਂ ਦੇ ਅਸਥੀਆਂ ਦਾ ਫਿਰ ਸੰਸਕਾਰ ਹੋਇਆ, ਜਿੰਨੇ ਕੁ ਪਿੰਜਰ ਲੱਭੇ ਉਹਨਾਂ ਦਾ ਸੰਸਕਾਰ ਕੀਤਾ ਗਿਆ। ਸੋ ਅੱਜ ਬਹੁਤ ਵੱਡਾ ਦਿਨ ਹੈ, 40 ਮੁਕਤਿਆਂ ਦਾ ਸ਼ਹੀਦੀ ਦਿਹਾੜਾ ਵੀ ਹੈ ਤੇ ਨਾਲ ਮਾਘ ਦਾ ਮਹੀਨਾ ਵੀ ਆਪਾਂ ਮਨਾ ਰਹੇ ਹਾਂ। ਗੁਰੂ ਕਿਰਪਾ ਕਰੇ, ਸਭ ਨੂੰ ਚਰਨ ਕਮਲਾਂ ਵਿੱਚ ਪਿਆਰ ਬਖਸ਼ਿਸ਼ ਕਰੇ, ਚੜ੍ਹਦੀਆਂ ਕਲਾਂ ਦਾ ਜੀਵਨ ਬਖਸ਼ਿਸ਼ ਕਰੇ। ਇਸੇ ਤਰ੍ਹਾਂ ਨਿਤਨੇਮ, ਪਿਆਰ, ਗੁਰਬਾਣੀ ਸਾਰਿਆਂ ਨੂੰ ਬਖਸ਼ੀ ਰੱਖੇ, ਤੰਦਰੁਸਤੀਆਂ ਮਹਾਰਾਜ ਬਖਸ਼ਿਸ਼ ਕਰਨ। ਤੇ ਸ਼ਬਦ ਦੀ ਵਿਆਖਿਆ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋਈਆਂ, ਮਹਾਰਾਜ ਬਖਸ਼ ਲੈਣ, ਅੱਗੋਂ ਤੋਂ ਸੁਮੱਤ ਬਖਸ਼ਿਸ਼ ਕਰਨ, ਸੁਚੱਜੇ ਢੰਗ ਨਾਲ ਗੁਰਬਾਣੀ ਪੜ੍ਹਨ ਦਾ, ਸੇਵਾ ਕਰਨ ਦਾ, ਵਿਚਾਰ ਕਰਨ ਦਾ ਬਲ ਉਦਮ ਬਖਸ਼ਿਸ਼ ਕਰਨ। ਮਾਘ ਸੁੱਚੇ ਸੇ ਕਾਂਢੀਐ, ਜਿਨ ਪੂਰਾ ਗੁਰ ਮਿਹਰਬਾਨ। ਮਾਘ ਸੁੱਚੇ ਸੇ ਕਾਂਢੀਐ, ਜਿਨ ਪੂਰਾ ਗੁਰ ਮਿਹਰਬਾਨ। ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।